ਪਿਆਰੇ ਵਿਦਿਆਰਥੀਓ, 10ਵੀਂ ਕਲਾਸ ਦੇ ਪੇਪਰ ਬੜੇ ਕਰੀਬ ਆ ਰਹੇ ਹੈ। ਤੁਹਾਡੀ revision ਕਾਰਜ ਦੇ ਵਿੱਚ ਮਦਦ ਕਰਨ ਲਈ ਇੱਕ ਹੋਰ ਵੀਡੀਓ ਲੈ ਕੇ ਮੈਂ ਤੁਹਾਡੇ ਕੋਲੇ ਹਾਜ਼ਰ ਹਾਂ। ਔਰ ਸਾਡਾ ਅੱਜ ਦਾ ਜਿਹੜਾ ਲੈਸਨ ਹੈ, ਭੂਗੋਲ ਦਾ ਪਾਠ ਹੈ, ਪਾਠ ਪੰਜਵਾਂ, ਖਣਿਜ ਪਦਾਰਥ। ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸਵਾਲ ਪੇਪਰ 'ਚ ਆ ਸਕਦਾ, ਉਹ ਆ ਸਕਦਾ ਕਿ ਖਣਿਜ ਪਦਾਰਥ ਕੀ ਹੁੰਦੇ ਹਨ। ਤਾਂ ਇਹਦਾ ਬੜਾ ਹੀ ਆਸਾਨ ਤੇ ਸੌਖਾ ਡੈਫੀਨੇਸ਼ਨ ਤੁਸੀਂ ਯਾਦ ਕਰਨਾ ਹੈਗਾ ਕਿ ਖਣਿਜ ਪਦਾਰਥ ਕੁਦਰਤੀ ਤੌਰ 'ਤੇ ਬਣੇ ਆਪਸ ਵਿੱਚ ਇੱਕੋ ਜਿਹੇ ਪਦਾਰਥ ਹੁੰਦੇ ਹਨ, ਜਿਨ੍ਹਾਂ ਦੀ ਅੰਦਰੂਨੀ ਸੰਰਚਨਾ ਵਿਆਖਿਆਮਈ ਹੁੰਦੀ ਹੈ। ਮਤਲਬ ਇਹਦੇ 'ਚ ਦੋ ਹੀ ਚੀਜ਼ਾਂ ਇੰਪੋਰਟੈਂਟ ਹੈ ਕਿ ਕੁਦਰਤੀ ਤੌਰ 'ਤੇ ਬਣੇ ਹੁੰਦੇ ਆ ਔਰ ਇਹ ਇੱਕੋ ਜਿਹੇ ਪਦਾਰਥ ਹੁੰਦੇ ਆ, ਇਹਨਾਂ ਦੀ ਅੰਦਰੂਨੀ ਸੰਰਚਨਾ ਦੀ ਵਿਆਖਿਆ ਕੀਤੀ ਜਾ ਸਕਦੀ ਹੈ। ਦੂਜਾ ਜਿਹੜਾ ਮੇਨ ਇਹਦੇ ਉੱਤੇ ਛੋਟਾ ਸਵਾਲ ਆ ਸਕਦਾ ਹੈ ਕਿ ਖਣਿਜਾਂ ਦੀਆਂ ਕਿਸਮਾਂ ਕਿਹੜੀਆਂ-ਕਿਹੜੀਆਂ। ਖਣਿਜ ਮੂਲ ਰੂਪ ਵਿੱਚ ਦੋ ਤਰ੍ਹਾਂ ਦੇ ਹੁੰਦੇ ਆ, ਧਾਤਵੇਂ ਖਣਿਜ ਅਤੇ ਅਧਾਤਵੇਂ ਖਣਿਜ। ਧਾਤਵੇਂ ਜਿਹੜੇ ਖਣਿਜ ਹੁੰਦੇ ਆ, ਉਹਨਾਂ ਵਿੱਚ ਜਿਹੜਾ ਹੈਗਾ ਉਹਦੀਆਂ ਅੱਗੋਂ ਦੋ ਕਿਸਮਾਂ ਹੈ, ਲੋਹ ਧਾਤਵੇਂ ਖਣਿਜ, ਠੀਕ ਹੈ। ਲੋਹ ਧਾਤਵੇਂ ਖਣਿਜ ਉਹ ਹੈ ਜਿਹਦੇ ਵਿੱਚ ਲੋਹ ਧਾਤ ਹੁੰਦੀ ਹੈ, ਠੀਕ ਹੈ। ਤਾਂ ਇਹਦੀਆਂ ਜਿਹੜੀਆਂ ਟਾਈਪਸ ਦੇ ਉੱਤੇ ਛੋਟਾ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ। ਲੋਹਾ, ਮੈਂਗਨੀਜ਼ ਅਤੇ ਨਿਕਲ ਇਹਦੀਆਂ ਉਦਾਹਰਨਾਂ ਹੈ। ਪੇਪਰ 'ਚ MCQ question ਵੀ ਪਾਇਆ ਜਾ ਸਕਦਾ ਹੈ। ਇਹਨਾਂ ਤਿੰਨਾਂ ਨੂੰ, ਚਾਰਾਂ ਨੂੰ, ਜਿਹੜਾ ਤਿੰਨਾਂ ਨੂੰ ਜਿਹੜਾ ਹੈਗਾ ਇਹਦੇ ਵਿੱਚ ਇੱਕ ਦੂਸਰੀ ਐਗਜ਼ਾਮਪਲ ਪਾ ਕੇ ਪੁੱਛਿਆ ਜਾ ਸਕਦਾ ਹੈ ਕਿ ਲੋਹ ਧਾਤਵਾ ਖਣਿਜ ਕਿਹੜਾ ਹੈ, ਠੀਕ ਹੈ। ਲੋਹਾ ਵੀ ਹੈ, ਮੈਂਗਨੀਜ਼ ਵੀ ਹੈ ਔਰ ਨਿਕਲ ਵੀ ਹੈ, ਔਰ ਕੋਬਲਟ ਅਤੇ ਟੰਗਸਟਨ ਵੀ ਲੋਹ ਧਾਤਵੇਂ ਖਣਿਜ ਹੈ, ਠੀਕ ਹੈ। ਤਾਂ ਅੱਗੇ ਹੈਗਾ ਲੋਹ ਰਹਿਤ ਧਾਤਵੇਂ ਖਣਿਜ। ਲੋਹ ਰਹਿਤ ਧਾਤਵੇਂ ਖਣਿਜ ਉਹ ਖਣਿਜ ਹੁੰਦੇ ਹੈ ਜਿਹਦੇ ਵਿੱਚ ਲੋਹ ਧਾਤ ਤੋਂ ਇਲਾਵਾ ਕੋਈ ਹੋਰ ਧਾਤ ਵੀ ਹੋ ਸਕਦੀ ਹੈ। ਇਹਦੀ ਉਦਾਹਰਨ ਹੈਗੀ ਆ ਸੋਨਾ, ਤਾਂਬਾ, ਬਾਕਸਾਈਟ ਜਾਂ ਚਾਂਦੀ ਵੀ ਹੋ ਸਕਦੀ ਹੈ। ਫਿਰ ਅਗਲਾ ਹੈਗਾ ਅਧਾਤਵੇਂ ਖਣਿਜ। ਅਧਾਤਵੇਂ ਖਣਿਜ ਉਹ ਖਣਿਜ ਹੁੰਦੇ ਆ ਜਿਹਦੇ ਵਿੱਚ ਧਾਤਾਂ ਹੁੰਦੀਆਂ ਹੀ ਨਹੀਂ, ਇਹਨਾਂ ਵਿੱਚ ਕੋਈ ਧਾਤ ਨਹੀਂ ਹੁੰਦੀ, ਕੋਈ ਧਾਤ ਦਾ ਤੱਤ ਨਹੀਂ ਹੁੰਦਾ, ਸਗੋਂ ਇਹਦੇ ਵਿੱਚ ਕੋਈ ਹੋਰ ਤੱਤ ਮੌਜੂਦ ਹੁੰਦਾ ਜਿਹੜਾ ਕਿ ਨਾਨ ਮੈਟਲ ਹੁੰਦਾ ਹੈ। ਤਾਂ ਇਹਦੀਆਂ ਉਦਾਹਰਨਾਂ ਅਬਰਕ, ਚੂਨਾ ਪੱਥਰ, ਜਿਪਸਮ, ਕੋਲਾ, ਪੈਟਰੋਲੀਅਮ, ਇਹ ਸਾਰੇ ਅਧਾਤਵੇਂ ਖਣਿਜ ਹੈ, ਇਹਨਾਂ ਵਿੱਚ ਧਾਤ ਨਹੀਂ ਹੁੰਦੀ, ਮੈਂ ਬਾਰ-ਬਾਰ ਦੱਸ ਰਿਹਾ, ਠੀਕ ਹੈ। ਆਹ ਦੀਆਂ ਉਦਾਹਰਨਾਂ ਹੋ ਗਈਆਂ ਤੇ ਛੋਟਾ ਕੁਐਸਚਨ ਕੋਈ ਪੁੱਛਿਆ ਜਾ ਸਕਦਾ, ਧਿਆਨ ਨਾਲ ਯਾਦ ਕਰ ਲਿਓ, ਠੀਕ ਹੈ। ਇਹਦੇ ਵਿੱਚੋਂ ਕੋਲਾ ਤੇ ਪੈਟਰੋਲੀਅਮ ਸ਼ਕਤੀ ਖਣਿਜ ਹੈ, ਜਿਹ 'ਚੋਂ ਸ਼ਕਤੀ ਪੈਦਾ, ਊਰਜਾ ਪੈਦਾ ਹੁੰਦੀ ਹੈ। ਅਬਰਕ, ਚੂਨਾ ਪੱਥਰ ਤੇ ਜਿਪਸਮ ਨਾਨ ਪਾਵਰ ਜਾਂ ਨਾਨ ਐਨਰਜੀ ਮਿਨਰਲ ਹੈ, ਅਧਾਤਵੇਂ। ਅਗਲਾ ਜਿਹੜਾ ਵੱਡਾ ਸਵਾਲ ਪੇਪਰ ਦੇ ਵਿੱਚ ਆ ਸਕਦਾ ਹੈ, ਉਹ ਆਊਗਾ ਦਮੋਦਰ ਘਾਟੀ ਜਿਹੜੀ ਹੈਗੀ ਆ ਉਸ ਨੂੰ ਭਾਰਤ ਦੀ ਰੂਹਰ ਕਿਹਾ ਜਾਂਦਾ ਹੈ, ਕਿਉਂ ਕਿਹਾ ਜਾਂਦਾ ਹੈ?
ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਜਿਹੜੀ ਰੂਹਰ ਘਾਟੀ ਹੈਗੀ ਹੈ, ਇਹ ਜਰਮਨੀ 'ਚ ਹੈ, ਠੀਕ ਹੈ। ਜਰਮਨੀ ਦੀ ਰੂਹਰ ਜਿਹੜੀ ਹੈਗੀ ਆ ਅਤੇ ਰਾਈਨ ਅਤੇ ਲਿਪੋ, ਇਹ ਤਿੰਨ ਇਲਾਕੇ ਹੈ, ਤਿੰਨੇ ਦਰਿਆ ਦੇ ਇਲਾਕੇ ਹੈ ਔਰ ਇਸ ਘਾਟੀ ਦੇ ਵਿੱਚੋਂ, ਰੂਹਰ ਘਾਟੀ ਦੇ ਵਿੱਚੋਂ ਖਣਿਜ ਪਦਾਰਥ ਨਿਕਲਦੇ ਹੈ। ਉਸੇ ਤਰ੍ਹਾਂ ਭਾਰਤ ਵਿੱਚ ਦਮੋਦਰ ਘਾਟੀ ਦੇ ਵਿੱਚੋਂ, ਆਹ ਹੈ ਸਾਡੀ ਦਮੋਦਰ ਘਾਟੀ, ਇਹ ਦਮੋਦਰ ਰਿਵਰ ਦਾ ਏਰੀਆ ਹੈ, ਇਹਦੇ ਵਿੱਚੋਂ ਬਹੁਤ ਸਾਰੇ ਖਣਿਜ ਪਦਾਰਥ ਕੱਢੇ ਜਾਂਦੇ ਹੈ ਅਤੇ ਇਸ ਇਲਾਕੇ ਦੇ ਵਿੱਚ ਲੋਹਾ ਇਸਪਾਤ ਦਾ ਬਹੁਤ ਵੱਡਾ ਵੱਡਾ ਅਤੇ ਹੋਰ ਕਈ ਵੱਡੇ ਵੱਡੇ ਜਿਹੜੇ ਹੈਗੇ ਆ ਕਾਰਖਾਨੇ, ਇੰਡਸਟਰੀ ਲੱਗੀ ਹੋਈ ਹੈ, ਠੀਕ ਹੈ। ਇਹਦਾ ਸੌਖਾ ਜਵਾਬ ਹੈ ਕਿ ਦਮੋਦਰ ਘਾਟੀ ਨੂੰ ਭਾਰਤ ਦੀ ਰੂਹਰ ਇਸ ਲਈ ਕਿਹਾ ਜਾਂਦਾ ਹੈ ਕਿ ਇਸ ਵਿੱਚ ਖਣਿਜ ਬਹੁਤ ਸਾਰੇ ਮਿਲਦੇ ਆ, ਮੈਂਗਨੀਜ਼, ਲੋਹਾ, ਕੋਲਾ, ਅਬਰਕ, ਇਹ ਖਣਿਜ ਮਿਲਦੇ ਆ ਔਰ ਇਸੇ ਖੇਤਰ ਦੇ ਵਿੱਚ ਬਹੁਤ ਵੱਡੇ ਵੱਡੇ ਕਾਰਖਾਨੇ ਜਾਂ ਬਹੁਤ ਵੱਡੇ ਵੱਡੇ ਉਦਯੋਗ ਲੱਗੇ ਹੋਏ ਆ, ਜਿਹਦੇ ਨਾਲ ਜਿਹੜਾ ਹੈਗਾ ਇਸ ਇਲਾਕੇ ਨੂੰ ਜਿਹੜਾ ਹੈ ਉਦਯੋਗਿਕ ਜ਼ੋਨ ਦਾ ਨਾਂ ਦਿੱਤਾ ਜਾਂਦਾ ਹੈ। ਇਸੇ ਕਰਕੇ ਇਸ ਨੂੰ ਭਾਰਤ ਦੀ ਰੂਹਰ ਕਿਹਾ ਜਾਂਦਾ, ਦਮੋਦਰ ਘਾਟੀ ਯੋਜਨਾ ਨੂੰ। ਇੱਕ ਹੋਰ ਅਗਲਾ ਜਿਹੜਾ ਸਵਾਲ ਪੇਪਰ ਦੇ ਵਿੱਚ ਆ ਸਕਦਾ, ਉਹ ਆ ਸਕਦਾ ਹੈਗਾ ਕਿ ਨਾਇਵੇਲੀ ਲਿਗਨਾਈਟ ਕੋਲਾ ਖੇਤਰ ਕਿੱਥੇ ਹੈ? ਆਹ ਜਿੱਥੇ ਮੈਂ ਨਿਸ਼ਾਨ ਲਾ ਰਿਹਾ, ਇਹ ਨਾਇਵੇਲੀ ਕੋਲਾ ਖੇਤਰ ਹੈ, ਠੀਕ ਹੈ। ਇੱਥੋਂ ਲਿਗਨਾਈਟ, ਜਿਹਨੂੰ ਭੂਰਾ ਕੋਲਾ ਕਹਿੰਦੇ ਆ, ਉਹ ਕੋਲਾ ਨਿਕਲਦਾ ਹੈ ਅਤੇ ਉਹ ਕੋਲਾ ਅਸੀਂ ਦੂਸਰੇ ਮੁਲਕਾਂ ਨੂੰ ਨਿਰਯਾਤ ਕਰ ਦਿੰਦੇ ਹਾਂ, ਖਾਸ ਕਰਕੇ ਜਪਾਨ ਨੂੰ ਨਿਰਯਾਤ ਕਰਦੇ ਹਾਂ, ਕਿਉਂਕਿ ਇਹ ਜਿਹੜਾ ਕੋਲਾ ਹੈਗਾ ਇਹ ਬਹੁਤ ਹੀ ਵਧੀਆ ਕਿਸਮ ਦਾ ਨਹੀਂ ਹੁੰਦਾ। ਅਗਲਾ ਇੱਕ ਸਵਾਲ ਆ ਸਕਦਾ ਹੈ ਕਿ ਕੋਲਾਰ ਅਤੇ ਹੁੱਟੀ ਸੋਨਾ ਕੇਂਦਰ ਕਿੱਥੇ ਕਿੱਥੇ ਆ? ਆਹ ਜਿਹੜਾ ਕਰਨਾਟਕ ਦੀ ਸਟੇਟ ਹੈ, ਆਹ ਜਿਹੜਾ ਨਿਸ਼ਾਨ ਹੈਗਾ, ਇੱਥੇ ਜਿਹੜਾ ਹੈਗਾ ਤੁਸੀਂ ਕੋਲਾਰ ਅਤੇ ਹੁੱਟੀ ਸੋਨਾ ਖਾਨਾਂ ਭਰਨੀਆਂ ਹੈਗੀਆਂ, ਇੱਥੋਂ ਸੋਨਾ ਨਿਕਲਦਾ, ਕਰਨਾਟਕ ਦੇ ਵਿੱਚ ਹੈ। ਇਸ ਤੋਂ ਇਲਾਵਾ ਇੱਕ ਹੋਰ ਤੁਹਾਨੂੰ ਸਵਾਲ ਆ ਸਕਦਾ ਹੈ ਕਿ ਮਕਰਾਣੇ ਦੇ ਵਿੱਚ ਜਿਹੜਾ ਹੈਗਾ, ਰਾਜਸਥਾਨ ਦੀ ਸਟੇਟ ਹੈ, ਇਹਦੇ ਵਿੱਚ ਜਿਹੜਾ ਹੈਗਾ ਆਹ ਇਲਾਕਾ ਹੈਗਾ, ਇੱਥੇ ਮਕਰਾਣਾ ਹੈ ਔਰ ਮਕਰਾਣੇ ਦੇ ਵਿੱਚੋਂ ਪੱਥਰ ਨਿਕਲਦਾ ਹੈਗਾ, ਜਿਹੜਾ ਕਿ ਵੱਖ-ਵੱਖ ਕੰਮਾਂ ਦੇ ਵਿੱਚ ਕੰਮ ਆਉਂਦਾ ਹੈ। ਫਿਰ ਇੱਕ ਲਾਸਟ ਰਹਿ ਗਿਆ, ਉਹ ਹੈ ਬੰਬੇ ਹਾਈ। ਆ ਬੰਬੇ ਸ਼ਹਿਰ ਹੈ, ਇੱਧਰਲੇ ਪਾਸੇ ਸਮੁੰਦਰ ਦੇ ਵਿੱਚ ਬੰਬੇ ਹਾਈ ਇੱਕ ਪਲੇਟਫਾਰਮ ਹੈ। ਉੱਥੇ ਸਾਗਰ ਸਮਰਾਟ ਨਾਂ ਦਾ ਇੱਕ ਸਮੁੰਦਰੀ ਜਹਾਜ਼ ਹੈ, ਜਿਹਨੂੰ ਕਿ ਪਲੇਟਫਾਰਮ 'ਚ ਟਰਾਂਸਫਰ ਕਰਕੇ ਉੱਥੋਂ ਜਿਹੜਾ ਹੈਗਾ ਧਰਤੀ ਦੇ ਵਿੱਚੋਂ, ਸਮੁੰਦਰ ਦੇ ਵਿੱਚੋਂ, ਸਮੁੰਦਰੀ ਤਲ ਦੇ ਵਿੱਚੋਂ ਜਿਹੜਾ ਹੈਗਾ ਪੈਟਰੋਲੀਅਮ ਕੱਢਿਆ ਜਾਂਦਾ, ਠੀਕ ਹੈ। ਇਹ ਬੰਬੇ ਤੋਂ ਦੱਖਣ ਪੱਛਮ ਤੋਂ 176 ਕਿਲੋਮੀਟਰ ਦੂਰ ਹੈ ਔਰ 3.5 ਕਰੋੜ ਟਨ ਕੱਚਾ ਤੇਲ ਹਰ ਸਾਲ ਇੱਥੋਂ ਕੱਢਿਆ ਜਾਂਦਾ ਹੈ।
ਸੋ ਇਹ ਸੀ ਭਾਰਤ ਦੇ ਖਣਿਜ, ਜਿੱਥੋਂ ਭਾਰਤ ਜਿਹੜਾ ਹੈਗਾ ਖਣਿਜ ਕੱਢਦਾ ਗਾ। ਉਹਦੇ ਵਿੱਚ ਮੈਂ ਤੁਹਾਨੂੰ ਇੱਕ ਵਾਰ ਫਿਰ ਦੱਸ ਦਿੰਦਾ ਮੇਨ ਮੇਨ। ਉਹਦੇ ਵਿੱਚ ਇੱਕ ਤਾਂ ਆ ਗਿਆ ਤੁਹਾਡਾ ਦਮੋਦਰ ਘਾਟੀ, ਛੋਟਾ ਨਾਗਪੁਰ ਦਾ ਪਠਾਰ, ਜਿਹਨੂੰ ਭਾਰਤ ਦੀ ਰੂਹਰ ਕਿਹਾ ਜਾਂਦਾ ਹੈ। ਦੂਜਾ ਹੈ ਨਾਇਵੇਲੀ ਲਿਗਨਾਈਟ ਖੇਤਰ, ਤੀਜਾ ਹੈ ਕੋਲਾਰ ਤੇ ਹੁੱਟੀ ਦੀਆਂ ਸੋਨੇ ਦੀਆਂ ਖਾਣਾਂ, ਫਿਰ ਬੰਬੇ ਹਾਈ ਜਿਹੜਾ ਮੁੰਬਈ ਦੇ ਕੋਲੇ ਤੱਟ ਖੇਤਰ ਆ, ਉੱਥੋਂ ਪੈਟਰੋਲੀਅਮ ਖੇਤਰ ਹੈ, ਔਰ ਮਕਰਾਣੇ ਵਿੱਚੋਂ ਪੱਥਰ ਨਿਕਲਦਾ ਹੈ। ਹੁਣ ਦੇਖੋ ਬੇਟਾ, ਜਿਹੜੇ ਖਣਿਜ ਹੈਗੇ ਆ ਉਹ ਸਾਡੇ ਕੋਲੇ ਬੜੀ ਹੀ ਲਿਮਟਿਡ ਕੁਆਂਟਿਟੀ 'ਚ ਅਵੇਲੇਬਲ ਹੈ, ਔਰ ਖਣਿਜ ਸਾਡੇ ਕੋਲੇ ਕੋਈ ਐ ਨਹੀਂ ਹੈਗਾ ਅਸੀਂ ਜਿੰਨੇ ਮਰਜ਼ੀ ਖਰਾਬ ਕਰੀ ਚੱਲੀਏ ਜਾਂ ਵਿਅਰਥ ਖਰਾਬ ਕਰੀਏ। ਸੋ ਖਣਿਜਾਂ ਦੀ ਸਾਂਭ ਸੰਭਾਲ ਬੜੀ ਜ਼ਰੂਰੀ ਹੈ। ਇਸ 'ਤੇ ਵੀ ਛੋਟਾ ਕੁਐਸਚਨ ਆ ਸਕਦਾ ਹੈ ਕਿ ਖਣਿਜਾਂ ਦੀ ਸਾਂਭ ਸੰਭਾਲ ਕਿਵੇਂ ਹੋ ਸਕਦੀ ਹੈ। ਖਣਿਜਾਂ ਦੀ ਜਿਹੜੀ ਵਰਤੋਂ ਹੈ ਉਹ ਬੜੀ ਹੀ ਯੋਜਨਾਬੱਧ ਤਰੀਕੇ ਨਾਲ ਕੀਤੀ ਜਾਵੇ ਅਤੇ ਬੜੇ ਹੀ ਸੰਜਮ ਨਾਲ ਕੀਤੀ ਜਾਵੇ, ਬਹੁਤ ਹੀ ਕਿਫਾਇਤ ਨਾਲ ਕੀਤੀ ਜਾਵੇ। ਜਿੰਨੀ ਜ਼ਰੂਰਤ ਹੈ ਉਨੀ ਹੀ ਜਿਹੜੀ ਹੈਗੀ ਆ ਅਸੀਂ ਖਣਿਜਾਂ ਦੀ ਵਰਤੋਂ ਕਰਨੀ ਹੈ। ਧਾਤਾਂ ਦੀ ਪੁਨਰ ਵਰਤੋਂ, ਜਿਵੇਂ ਸੋਨਾ ਹੈ ਜਾਂ ਹੋਰ ਬੜੇ ਵਧੀਆ ਧਾਤਾਂ ਹੈਗੀਆਂ, ਉਹਨਾਂ ਨੂੰ ਦੁਬਾਰੇ ਢਾਲ ਕੇ ਦੁਬਾਰਾ ਕੰਮ ਲਿਆ ਜਾਵੇ, ਉਹਨਾਂ ਨੂੰ ਸੁੱਟਿਆ ਨਾ ਜਾਵੇ, ਉਹਨਾਂ ਨੂੰ ਵਿਅਰਥ ਨਾ ਗਵਾਇਆ ਜਾਵੇ। ਤੀਜੀ ਗੱਲ, ਸਾਨੂੰ ਚਾਹੀਦਾ ਕਿ ਅਸੀਂ ਨਵਿਆਉਣਯੋਗ ਅਲਟਰਨੇਟ ਲੱਭੀਏ, ਨਵਿਆਉਣਯੋਗ ਬਦਲ ਲੱਭੀਏ, ਅਸੀਂ ਕੁਝ ਅਜਿਹੇ ਬਦਲ ਲੱਭੀਏ, ਕੁਝ ਅਲਟਰਨੇਟਿਵ ਮੈਟਲਸ ਅਤੇ ਕੁਝ ਅਲਟਰਨੇਟਿਵ ਰਿਸੋਰਸਿਸ ਦੀ ਭਾਲ ਕਰੀਏ ਜਿਹੜੇ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਆ ਸਕਣ, ਜਿਨ੍ਹਾਂ ਨੂੰ ਵਾਰ-ਵਾਰ ਯੂਜ਼ ਕੀਤਾ ਜਾ ਸਕੇ। ਅਗਲੀ ਗੱਲ, ਸਾਨੂੰ ਖਣਿਜਾਂ ਦੀ ਵਿਅਰਥ ਵਰਤੋਂ ਬੰਦ ਕਰਨੀ ਚਾਹੀਦੀ ਹੈ। ਸਾਨੂੰ ਖਣਿਜਾਂ ਜਿਹੜੇ ਅਸੀਂ ਯੂਜ਼ਲੈਸ ਕਰ ਦਿੰਦੇ ਹਾਂ, ਉਹਦੀ ਵਰਤੋਂ ਬੰਦ ਕਰਨੀ ਚਾਹੀਦੀ ਹੈਗੀ ਆ। ਔਰ ਉਸ ਤੋਂ ਬਾਅਦ ਜਿਹੜੇ ਅਸੀਂ ਪੈਟਰੋਲੀਅਮ ਅਤੇ ਕੋਲਾ ਹੈਗਾ ਜਿਹੜੇ, ਇਹ ਸਾਡੇ ਰਵਾਇਤੀ ਖਣਿਜ ਸ਼ਕਤੀ ਸਾਧਨ ਹੈ, ਪਰ ਅੱਜ ਕੱਲ੍ਹ ਜਿਹੜੇ ਹੈਗਾ ਕੁਝ ਗੈਰ ਰਵਾਇਤੀ ਖਣਿਜ ਸਾਧਨ ਵਿਕਸਿਤ ਕੀਤੇ ਗਏ ਆ, ਜਿਹੜੇ ਕਿ ਪੋਲਿਊਸ਼ਨ ਵੀ ਨਹੀਂ ਕਰਦੇ, ਪ੍ਰਦੂਸ਼ਣ ਵੀ ਨਹੀਂ ਕਰਦੇ, ਔਰ ਉਹ ਵਾਰ-ਵਾਰ ਜਿਹੜੇ ਹੈਗਾ ਨਵਿਆਉਣਯੋਗ ਹੈ, ਉਹਨਾਂ ਨੂੰ ਨਿਕਟ ਭਵਿੱਖ ਦੇ ਵਿੱਚ ਉਹਨਾਂ ਦੇ ਖਤਮ ਹੋਣ ਦਾ ਕੋਈ ਖਤਰਾ ਨਹੀਂ ਹੈਗਾ। ਸੋ ਉਹਦੇ ਵਿੱਚ ਗੈਰ ਰਵਾਇਤੀ ਸਾਧਨਾਂ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੇ ਕੋਲ ਆ ਜਾਂਦਾ ਸੋਲਰ ਊਰਜਾ, ਜਿਹਨੂੰ ਅਸੀਂ ਸੋਲਰ ਪਲਾਂਟ ਕਹਿੰਦੇ ਹਾਂ। ਆਹ ਸੋਲਰ ਪਲਾਂਟ ਦਾ ਇੱਕ ਛੋਟਾ ਜਿਹਾ ਮਾਡਲ ਹੈ। ਕੀ ਹੈ ਕਿ ਸਾਡਾ ਦੇਸ਼ ਜਿਹੜਾ ਹੈਗਾ ਉਹ ਊਸ਼ਣ ਦੇਸ਼ ਹੈ, ਟਰੋਪੀਕਲ 'ਤੇ ਸਥਿਤ ਹੈ, ਅਤੇ ਸਾਡੇ ਦੇਸ਼ ਦੇ ਵਿੱਚ ਸਾਰਾ ਸਾਲ ਲਗਭਗ ਧੁੱਪ ਪੈਂਦੀ ਹੈ। ਤਾਂ ਉਸ ਧੁੱਪ ਤੋਂ ਜਿਹੜੀ ਅਸੀਂ ਊਰਜਾ ਬਣਾਉਣੀ ਹੈਗੀ ਆ, ਉਸ ਨੂੰ ਅਸੀਂ ਸੋਲਰ ਊਰਜਾ ਕਹਿੰਦੇ ਹਾਂ। ਸਾਡੇ ਕੋਲ ਅਥਾਹ ਭੰਡਾਰ ਹੈ ਸੋਲਰ ਊਰਜਾ ਦਾ। ਅਸੀਂ ਕਰਨਾ ਕੀ ਹੈ? ਅਸੀਂ ਆਹ ਦੇਖੋ, ਇਹ ਇੱਕ ਰੂਫ ਟੋਪ ਜਿਹੜਾ ਕਿਸੇ ਘਰ ਦੇ ਉੱਤੇ ਇੱਕ ਰੂਫ ਟੋਪ ਜਿਹੜਾ ਹੈਗਾ ਸੋਲਰ ਲੱਗਿਆ ਹੋਇਆ, ਔਰ ਉਹ ਸੋਲਰ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਡਰਾਈਵਸ ਤੋਂ ਬਦਲ ਕੇ, ਕਰੰਟ ਨੂੰ ਬਦਲ ਕੇ ਅਸੀਂ ਘਰੇ ਕੰਮ ਲੈ ਸਕਦੇ ਹਾਂ, ਔਰ ਉਹਨੂੰ ਸਟੋਰ ਵੀ ਕੀਤਾ ਜਾ ਸਕਦਾ ਬੈਟਰੀ ਦੇ ਵਿੱਚ, ਔਰ ਫਿਰ ਰਾਤ ਨੂੰ ਜਾਂ ਦਿਨ ਵੇਲੇ ਵੀ ਜਿਹੜਾ ਹੈਗਾ ਅਸੀਂ ਉਸ ਊਰਜਾ ਦਾ ਪ੍ਰਯੋਗ ਆਪਣੀ ਬਿਜਲੀ ਬਣਾਉਣ ਲਈ ਕਰ ਸਕਦੇ ਹੈਗੇ ਹਾਂ, ਠੀਕ ਹੈ। ਇਸ ਤੋਂ ਇਲਾਵਾ ਸੋਲਰ ਊਰਜਾ ਦੇ ਨਾਲ ਗਰਮ ਪਾਣੀ ਕਰਨ ਵਾਲਾ ਜਿਹੜਾ ਹੈ ਡਿਵਾਈਸਿਸ ਲਾਏ ਜਾ ਸਕਦੇ ਹੈ ਜੀ। ਸੂਰਜੀ ਡਰਾਇਰਸ, ਮਤਲਬ ਸੂਰਜ ਨਾਲ ਜਿਹੜਾ ਹੈਗਾ ਕੋਈ ਡਰਾਇਰ ਬਣਾਏ ਜਾ ਸਕਦੇ ਆ, ਧੁੱਪ ਜੋ ਕਿਸੇ ਚੀਜ਼ ਨੂੰ ਸੁਕਾਉਣ ਦੇ ਕੰਮ ਆਊਗਾ। ਸੂਰਜੀ ਕੂਕਰ ਨਾਲ ਖਾਣਾ ਬਣਾਇਆ ਜਾ ਸਕਦਾ ਹੈ। ਸੋ ਸੂਰਜੀ ਊਰਜਾ ਮੁਫਤ ਹੈ, ਕੋਈ ਇਹ ਪ੍ਰਦੂਸ਼ਣ ਨਹੀਂ ਕਰਦੀ ਔਰ ਇਹ ਜਿਹੜੀ ਹੈਗੀ ਹੈ ਨਿਕਟ ਭਵਿੱਖ ਵਿੱਚ ਖਤਮ ਹੋਣ ਦਾ ਕੋਈ ਸੰਭਾਵਨਾ ਨਹੀਂ ਹੈਗੀ। ਇਸ ਕਰਕੇ ਇਹ ਗੈਰ ਰਵਾਇਤੀ ਸਰੋਤ ਹੈ ਸੋਲਰ ਊਰਜਾ। ਦੂਜਾ ਗੈਰ ਰਵਾਇਤੀ ਸਰੋਤ ਹੈਗੀ ਹੈ ਜੀ ਪੌਣ ਊਰਜਾ। ਇਹ ਜਿਹੜਾ ਕੀ ਹੈ ਕਿ ਜਿਨ੍ਹਾਂ ਖੇਤਰਾਂ ਦੇ ਵਿੱਚ ਤੇਜ਼ ਹਵਾ ਚੱਲਦੀ ਹੈ, ਉਹਨਾਂ ਹਵਾ ਦੇ ਨਾਲ ਆ ਜਿਹੜੇ ਟਰਬਾਈਨਸ ਦੇ ਬਲੇਡ ਹੈਗੇ ਆ, ਇਹ ਘੁੰਮਦੇ ਹੈਗੇ ਆ। ਜਦੋਂ ਇਹ ਬਲੇਡ ਘੁੰਮਦੇ ਆ ਤਾਂ ਜਿਹੜਾ ਹੈਗਾ ਥੱਲੇ ਲੱਗੀ ਜਿਹੜੀ ਹੈਗੀ ਆ ਟਰਬਾਈਨ ਦੇ ਥੱਲੇ ਇੱਕ ਪਾਵਰ ਪਲਾਂਟ ਲੱਗਿਆ ਹੁੰਦਾ ਛੋਟਾ ਜਿਹਾ, ਉਹ ਵੀ ਘੁੰਮਦਾ। ਉਹਦੇ ਘੁੰਮਣ ਨਾਲ, ਟਰਬਾਈਨ ਦੇ ਘੁੰਮਣ ਨਾਲ ਬਿਜਲੀ ਪੈਦਾ ਹੁੰਦੀ ਹੈ ਔਰ ਇਹ ਵੀ ਇੱਕ ਤਰ੍ਹਾਂ ਦਾ ਕੋਈ ਪ੍ਰਦੂਸ਼ਣ ਨਹੀਂ ਕਰਦਾ ਔਰ ਲੰਬੇ ਸਮੇਂ ਤੱਕ ਇਹਦੇ ਵੀ ਖਤਮ ਹੋਣ ਦਾ ਕੋਈ ਸੰਭਾਵਨਾ ਨਹੀਂ ਹੈਗੀ। ਭਾਰਤ ਦੇ ਜਿਹੜੇ ਸਾਡੇ ਤਟਾਂ ਨਾਲ ਲੱਗਦੇ ਰਾਜ ਆ, ਜਿਵੇਂ ਤਾਮਿਲਨਾਡੂ, ਕਰਨਾਟਕ, ਕੇਰਲਾ, ਆਂਧਰਾ ਪ੍ਰਦੇਸ਼, ਗੁਜਰਾਤ, ਅੰਡੇਮਾਨ ਨਿਕੋਬਾਰ, ਉਹਨਾਂ ਖੇਤਰਾਂ ਦੇ ਵਿੱਚ ਇਹਦੇ ਅਥਾਹ ਸੰਭਾਵਨਾਵਾਂ ਹੈਗੀਆਂ ਪੌਣ ਊਰਜਾ ਦੀਆਂ। ਉੱਥੋਂ ਅਸੀਂ ਬਹੁਤ ਸਾਰੀ ਪੌਣ ਊਰਜਾ ਬਣਾ ਸਕਦੇ ਹਾਂ। ਤੀਜਾ ਸਾਡਾ ਜਿਹੜਾ ਗੈਰ ਰਵਾਇਤੀ ਊਰਜਾ ਸਰੋਤ ਹੈ, ਉਹਨੂੰ ਕਹਿੰਦਾ ਜਵਾਰੀ ਊਰਜਾ। ਜਵਾਰੀ ਊਰਜਾ ਦਾ ਆਹ ਮਾਡਲ ਹੈ। ਦੇਖੋ, ਅਸੀਂ ਜਾਣਦੇ ਹਾਂ ਕਿ ਸਮੁੰਦਰ ਦੇ ਵਿੱਚ ਦਿਨ ਦੇ ਵਿੱਚ ਦੋ ਵਾਰ ਤੇਜ਼ ਜਵਾਰ ਭਾਟਾ ਆਉਂਦਾ ਹੈ, ਠੀਕ ਹੈ। ਤਾਂ ਉੱਥੇ ਆ ਦੇਖੋ, ਆਹ ਸੂਰਜ ਦੀ ਸਮੁੰਦਰ ਦੀ ਸਤ੍ਹਾ ਹੈ, ਆਹ ਸਮੁੰਦਰ ਦੇ ਅੰਦਰਲਾ ਖੇਤਰ ਹੈ, ਠੀਕ ਹੈ। ਇਹਦੇ ਅੰਦਰ ਆ ਦੇਖੋ, ਆਹ ਛੋਟੀਆਂ ਛੋਟੀਆਂ ਟਰਬਾਈਨਸ ਲੱਗੀਆਂ ਹੋਈਆਂ। ਇਹ ਟਰਬਾਈਨ ਜਦੋਂ ਥੱਲਿਓਂ ਜਵਾਰ ਆਊਗੀ, ਜਦੋਂ ਲਹਿਰ ਆਊਗੀ ਤਾਂ ਇਹ ਸਾਰੀਆਂ ਘੁੰਮਣਗੀਆਂ। ਜਦੋਂ ਇਹ ਘੁੰਮਣਗੀਆਂ ਤਾਂ ਇਹਦੇ ਨਾਲ ਅਸੀਂ ਆਹ ਜਿਹੜੇ ਉੱਪਰਲੇ ਪਾਸੇ ਹੈਗਾ ਜਿਹੜਾ ਇਹ ਬਿਜਲੀ ਜਨਰੇਟ ਹੋਊਗੀ। ਇਹ ਬਿਜਲੀ ਜਨਰੇਟ ਹੋ ਕੇ ਔਰ ਇੱਕ ਅੰਦਾਜ਼ੇ ਦੇ ਮੁਤਾਬਕ 9000 ਮੈਗਾਵਾਟ ਬਿਜਲੀ ਜਿਹੜੀ ਹੈਗੀ ਆ ਜਵਾਰੀ ਤਰੀਕੇ ਨਾਲ ਭਾਰਤ ਵਿੱਚ ਪੈਦਾ ਕੀਤੀ ਜਾ ਸਕਦੀ ਹੈ। ਸੋ ਇਹਦਾ ਜਿਹੜਾ ਵਧੀਆ ਏਰੀਆ ਖੰਬਾਤ ਦੀ ਖਾੜੀ ਹੈ ਜੀ, ਕੱਛ ਦੀ ਖਾੜੀ ਹੈ, ਸੁੰਦਰਬਨ ਦਾ ਇਲਾਕਾ ਹੈ, ਉਹਦੇ ਨਾਲ ਜਿਹੜੀ ਹੈਗੀ ਆ ਜਵਾਰੀ ਊਰਜਾ ਪੈਦਾ ਕੀਤੀ ਜਾ ਸਕਦੀ ਹੈ। ਉਦੋਂ ਅਗਲਾ ਸਾਡਾ ਜਿਹੜਾ ਗੈਰ ਰਵਾਇਤੀ ਊਰਜਾ ਸਰੋਤ ਹੈ, ਉਹ ਹੈ ਭੂ ਤਾਪ ਊਰਜਾ। ਕੁਝ ਇਲਾਕਿਆਂ ਦੇ ਵਿੱਚ ਨਾ ਧਰਤੀ ਦੇ ਹੇਠ ਆ ਦੇਖੋ, ਆਹ ਜਿਹੜਾ ਹੇਠਲਾ ਥਾਂ ਹੈਗਾ, ਇਹਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੈ ਔਰ ਉਹ ਗਰਮੀ ਕਾਰਨ ਉਹ ਕੋਈ ਨਾ ਕੋਈ ਜਗ੍ਹਾ ਲੱਭ ਲੈਂਦਾ ਬਾਹਰ ਆਉਣ ਨੂੰ, ਧਰਤੀ ਵੱਲ ਆਉਣ ਲਈ। ਜਿਹੜੀ ਉਹ ਭਾਫ ਹੈ ਜਾਂ ਉਹ ਗਰਮੈਸ਼ ਜਿਹੜੀ ਹੈਗੀ ਆ ਜਾਂ ਉਹ ਗਰਮ ਜਿਹੜੀ ਹਵਾ ਹੈਗੀ ਆ, ਉਹ ਧਰਤੀ ਰਾਹੀਂ ਕਈ ਥਾਵਾਂ ਉੱਤੇ ਬਾਹਰ ਆ ਰਹੀ ਹੁੰਦੀ ਹੈ ਕੁਦਰਤੀ ਤੌਰ 'ਤੇ, ਜਿਹਨੂੰ ਗੀਜ਼ਰ ਕਹਿੰਦੇ ਹਾਂ ਅਸੀਂ, ਠੀਕ ਹੈ। ਉਹਨੂੰ ਫਿਰ ਉਸ ਭਾਫ ਦੇ ਨਾਲ ਅਸੀਂ ਕੋਈ ਨਾ ਕੋਈ ਟਰਬਾਈਨ ਨੂੰ ਲਗਾ ਕੇ ਟਰਬਾਈਨ ਨੂੰ ਜਿਹੜਾ ਹੈਗਾ ਘੁਮਾ ਸਕਦੇ ਹਾਂ ਔਰ ਉਸ ਟਰਬਾਈਨ ਨੂੰ ਘੁਮਾ ਕੇ ਅਸੀਂ ਬਿਜਲੀ ਪੈਦਾ ਕਰ ਸਕਦੇ ਹਾਂ। ਦੇਖੋ, ਜਿਵੇਂ ਆਹ ਪੋਲ 'ਤੇ ਬਿਜਲੀ ਜਾ ਰਹੀ ਹੈ। ਸੋ ਇਹ ਵੀ ਜਿਹੜਾ ਬੜਾ ਵਧੀਆ ਢੰਗ ਨਾਲ ਬਿਨਾਂ ਕੋਈ ਪ੍ਰਦੂਸ਼ਣ ਕ੍ਰੀਏਟ ਕਰਨ ਵਾਲੀ ਗੈਰ ਰਵਾਇਤੀ ਊਰਜਾ ਸਰੋਤ ਹੈ ਅਤੇ ਬਾਕੀ ਜਿਹੜਾ ਪਾਣੀ ਬਣ ਕੇ ਜਿਹੜੀ ਹੈਗੀ ਹੈ ਇਹ ਦੁਬਾਰਾ ਧਰਤੀ ਵਿੱਚ ਜਿਹੜਾ ਹੈਗਾ ਇਹ ਚਲੀ ਜਾਊਗੀ। ਇਹ ਜਿਹੜੇ ਇਲਾਕੇ ਆ ਕਿੱਥੇ ਕਿੱਥੇ ਪਾਏ ਜਾਂਦੇ ਆ ਭਾਰਤ ਵਿੱਚ? ਜੰਮੂ ਕਸ਼ਮੀਰ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ ਅਤੇ ਛੱਤੀਸਗੜ੍ਹ ਦੇ ਵਿੱਚ ਕੁਝ ਥਾਵਾਂ ਮਿਲੀਆਂ ਜਿੱਥੇ ਭੂ ਤਾਪ ਊਰਜਾ ਨੂੰ ਪੈਦਾ ਕਰਨ ਦਾ ਬਹੁਤ ਵੱਡਾ ਸੰਭਾਵਨਾ ਹੈ ਔਰ ਇਹ ਪੈਦਾ ਹੋ ਰਹੀ ਹੈ, ਪਰ ਹਜੇ ਉਤਪਾਦਨ ਬਹੁਤ ਇਨੀਸ਼ੀਅਲ ਸਟੇਜ 'ਤੇ ਹੈ। ਸੋ ਜਿਹੜਾ ਇਹ ਪਾਠ ਜਿਹੜਾ ਹੈਗਾ ਮੈਂ ਕੋਸ਼ਿਸ਼ ਕੀਤੀ ਹੈ ਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਸਕਾਂ ਇਹ ਖਣਿਜ ਪਦਾਰਥ ਜਿਹੜੇ ਹੈਗੇ ਆ। ਤੁਹਾਡੀ ਇਹਨੂੰ ਇੱਕ ਦੋ ਵਾਰ ਸੁਣ ਲਿਓ, ਤੁਹਾਡੀ ਜਿਹੜੀ ਹੈਗੀ ਆ revision ਬੜੀ ਸੌਖੀ ਹੋ ਜੂਗੀ ਔਰ ਤੁਹਾਡਾ ਜਿਹੜਾ ਖਣਿਜ ਪਦਾਰਥਾਂ ਵਾਲੇ MCQ ਦੇ ਸਵਾਲ, ਛੋਟੇ ਸਵਾਲ ਤੇ ਕੁਝ ਵੱਡੇ ਸਵਾਲ ਵੀ ਇਹਦੇ ਨਾਲ ਹੱਲ ਹੋ ਜਾਣਗੇ। ਧੰਨਵਾਦ ਜੀ।